ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਪੋਹ ਮਾਘ ਦੇ ਮਹੀਨੇ ਦੇ ਵਿੱਚ ਆਪਣੇ ਕਰਿਆ ਸੀਗਾ ਵੀ ਬੰਦ ਕਰਤੇ ਸੀਗੇ, ਉਸ ਟਾਈਮ ਹੀ, ਉਹ ਟਾਈਮ ਹੀ ਹੁਣ ਆਪਣੇ ਕਿਸਾਨਾਂ ਦੇ ਉੱਤੇ ਆਇਆ ਵਾ, ਉਹੀ ਪੋਹ ਮਾਘ ਦੇ ਦਿਨ ਨੇ। ਦੋਸਤੋ, ਮੈਂ ਮੋਦੀ ਨੂੰ ਇਸ ਗੱਲ ਦੀ ਲਾਹਨਤ ਪਾਉਣੀ ਆ। ਸਾਨੂੰ ਚੰਗੀਆਂ ਲੱਗਣ ਨਾ ਮੋਦੀਆ ਤੇਰੇ ਮਨ ਦੀਆਂ ਬਾਤਾਂ, ਭੁੰਜੇ ਪੈ ਕੇ ਕੱਟਦੇ ਨੇ ਕਿਸਾਨ ਪੋਹ ਮਾਘ ਦੀਆਂ ਰਾਤਾਂ, ਬਾਰਡਰ ਤੇ ਕੱਟਦੇ ਨੇ ਸੂਬਿਆ ਠੰਡੀਆਂ ਪੋਹ ਦੀਆਂ ਰਾਤਾਂ। ਵੇ ਠੂਠਾ ਫੜ ਮੰਗਦੇ ਸੀ ਤੁਸੀਂ ਵਿੱਚ ਵਿਦੇਸ਼ਾਂ ਜਾ ਕੇ, ਭਰ ਅੰਨ ਭੰਡਾਰ ਦਿੱਤੇ ਕਿਸਾਨਾਂ ਪੂਰੀ ਫਸਲ ਕਮਾ ਕੇ। ਤੈਨੂੰ ਚੰਗੀਆਂ ਲੱਗਣ ਨਾ ਅੰਨ ਦੀਆਂ ਭਰੀਆਂ ਪਈਆਂ ਸਵਾਤਾਂ, ਭੁੰਜੇ ਪੈ ਕੇ ਕੱਟਦੇ ਨੇ ਕਿਸਾਨ ਪੋਹ ਮਾਘ ਦੀਆਂ ਰਾਤਾਂ, ਬਾਰਡਰ ਤੇ ਕੱਟਦੇ ਨੇ ਸੂਬਿਆ ਠੰਡੀਆਂ ਪੋਹ ਦੀਆਂ ਰਾਤਾਂ। ਤੇਰਾ ਸੱਥਰ ਵਿਛਾਏ ਨੂੰ ਵੇ ਨੇ ਕਈ ਮਹੀਨੇ ਲੰਘੇ, ਸੜਕਾਂ ਤੇ ਬੈਠੇ ਆਂ, ਨਾ ਕਿਤੇ ਬਹਿ ਕੇ ਵੇਖਿਆ ਮੰਜੇ। ਵਗਦੇ ਝੱਖੜ ਝੋਲੇ ਨੇ, ਸਿਰ ਤੇ ਝੱਲਦੇ ਨੇ ਬਰਸਾਤਾਂ, ਭੁੰਜੇ ਪੈ ਕੇ ਕੱਟਦੇ ਨੇ ਕਿਸਾਨ ਪੋਹ ਮਾਘ ਦੀਆਂ ਰਾਤਾਂ, ਬਾਰਡਰ ਤੇ ਕੱਟਦੇ ਨੇ ਸੂਬਿਆ ਠੰਡੀਆਂ ਪੋਹ ਦੀਆਂ ਰਾਤਾਂ।
ਭਾਈ ਜਾਗਦੇ ਰਹੋ, ਜਾਗਦੇ।
ਉੱਚੀ ਬੋਲੋ, ਇੱਕ ਆਵਾਜ਼ ਨਹੀਂ ਨਿਕਲਦੀ।
ਭਾਈ ਜਾਗਦੇ।
ਖਨੌਰੀ ਬਾਰਡਰ ਤੇ ਰਾਤ ਦੇ ਪਹਿਰੇ ਤੇ ਬੀਬੀਆਂ ਦਾ ਜੱਥਾ ਜਿਹੜਾ ਪੂਰੇ ਮੋਰਚੇ ਤੇ ਜਾਂਦੇ ਹੋਏ।
ਆਪਾਂ ਨਾਰਾ ਲਾਉਣਾ ਹੁੰਦਾ ਗਾ। ਹੁਣ ਨਾਰਾ ਲਾਉਣਾ ਤੁਸੀਂ ਕਿ ਕਿਸਾਨਾਂ ਦਾ ਨੇਤਾ ਕੈਸਾ ਹੋਣਾ ਚਾਹੀਦਾ ਹੈ? ਮੈਂ ਕਹੂੰਗਾ, ਤੁਸੀਂ ਕਹੋ ਡੱਲੇਵਾਲ ਜੈਸਾ ਹੋਣਾ ਚਾਹੀਦਾ ਹੈ।